ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜੋਬਨ ਵੀਰ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਆ ਵੀਡੀਓ ਬਣਾਉਣ। ਦੋ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਦੋਵੇਂ ਗਾਵਾਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਇੱਕ ਵੀਰ ਦੇ ਕੋਲ ਦੋਸਤੋ ਮੱਝ ਵੀ ਹੈ, ਜਿਹੜਾ ਵੀਰ ਮੱਝ ਦਾ ਸ਼ੌਕੀਨ ਹੋਊਗਾ ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ ਤੇ ਮੱਝ ਵੀ ਦੋਸਤੋ ਬਿਲਕੁਲ ਤਾਜ਼ੀ ਸੂਈ ਹੋਊਗੀ। ਮੱਝ ਆਪਾਂ ਵੀਡੀਓ ਦੇ ਵਿੱਚ ਨਹੀਂ ਦਿਖਾਉਣੀ ਕਿਉਂਕਿ ਮੱਝ ਵੀਰੇ ਚੋ ਕੇ ਲੇਟ ਤੇ ਆਇਆ ਤੇ ਇਸ ਕਰਕੇ ਵੀਰ ਕਹਿੰਦਾ ਵੀ ਨਹੀਂ ਆਪਾਂ ਵੀਡੀਓ ਦੇ ਵਿੱਚ ਪਾਉਣੀ ਨਹੀਂਗੀ। ਵੈਸੇ ਮੱਝ ਜਿਹੜੀ ਆ, ਕਿੰਨਾ ਸੂਆ ਵੀਰ?
ਸੂਆ ਪਹਿਲਾ ਹੈ ਬਈ, ਚਾਰ ਦੰਦ ਕੱਟੀ।
ਪਹਿਲਾ ਸੂਆ, ਝੋਟੀ ਚਾਰ ਦੰਦ ਤੇ ਬੱਚਾ ਕੀ ਦਿੱਤਾ ਨੇ?
ਕੱਟੀ ਮਗਰ ਲਾਈ।
ਬੱਚਾ ਦੋਸਤੋ ਮਗਰ ਕੱਟੀ ਆ, ਕੱਟੀ ਬੈਠੀ ਜੇ, ਕੱਟੀ ਮੈਂ ਤੁਹਾਨੂੰ ਵਿਖਾ ਦਿੰਦਾ। ਬਿਲਕੁਲ ਤਾਜ਼ੀ ਸੂਈ, ਅੱਠ ਨੌਂ ਕਿਲੋ ਦੁੱਧ ਜਿਹੜਾ ਮੌਕੇ ਦਾ ਦੇਣ ਡਈ ਜੀ। ਸੋ ਦੋਸਤੋ ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਜੀ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਦੋਵਾਂ ਗਾਵਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਵੀਰ ਜੀ, ਵਧੀਆ ਜੀ।
ਚੱਲੀ ਜਾਂਦਾ ਕੰਮ ਕਰੋ ਵਧੀਆ?
ਚੱਲੀ ਜਾਂਦਾ ਜੀ।
ਪਹਿਲਾਂ ਆਪਾਂ ਵੀਡੀਓ ਪਾਈ ਸੀ ਇੱਕ, ਉਹ ਵੇਖ ਗਈਆਂ ਪਸ਼ੂ ਤੇਰੇ?
ਉਹ ਮਾਲ ਸਾਰਾ ਵਿਕ ਗਿਆ ਜੀ।
ਠੀਕ ਹੈ ਜੀ।
ਉਹਦਾ ਮਈਆਂ ਵੀ ਦੋ ਆਈਆਂ, ਮਈਆਂ ਵੀ ਲੱਗੀਆਂ।
ਅੱਛਾ ਜੀ।
ਮੱਝ ਅੱਜ ਵੀ ਕੋਲ ਹੈਗੀ ਆ ਤੇ ਮੈਂ ਸਿੱਧਾ ਚੋਗੇ ਵਾਲੀ ਲੇਟ ਜਾਂਦੀ ਹੈ।
ਹਾਂਜੀ। ਅੱਛਾ ਜੀ, ਚਲੋ ਮੱਝ ਆਪਾਂ ਐਂਡ ਤੇ ਵਿਖਾ ਦੇਵਾਂਗੇ ਇੱਕ ਵਾਰੀ, ਹਨਾ।
ਇਹ ਚੋਈ ਸਾਰਾ। ਹਾਂ, ਮੈਂ ਝਾਤੀ ਮਾਰ ਦਵਾਂਗੇ, ਬਾਕੀ ਚੋ ਚੋ ਨੁੱਚੜੀ ਆ, ਮੈਂ ਚੋਈ ਜਾਣ ਤੇ।
ਹਾਂਜੀ ਹਾਂਜੀ, ਠੀਕ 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 ਹੈ ਜੀ।
ਹਾਂ,
ਤੇ ਵੀਰ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਐਡਰੈਸ ਬੋਲ ਦਈਏ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸੂਗੜੀ ਅੰਮ੍ਰਿਤਸਰ। ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ, ਨਾਮ ਮੇਰਾ ਜੋਬਨ ਜੀ।
ਠੀਕ ਹੈ ਜੋਬਨ।
ਹਾਂ,
ਅੱਛਾ, ਜਿਹੜੀਆਂ ਗਾਵਾਂ ਅੱਜ ਆਪਾਂ ਦੋ ਵੀਡੀਓ ਦੇ ਵਿੱਚ ਵਿਖਾਉਣੀਆਂ ਵਾ, ਡਿਟੇਲ ਆਪਾਂ ਇਹਨਾਂ ਗਾਵਾਂ ਦੋਵਾਂ ਦੀ ਵਾਰੀ-ਵਾਰੀ ਪੁੱਛਾਂਗੇ। ਪਹਿਲਾਂ ਇਸ ਗਾਂ ਤੋਂ ਆਪਾਂ ਸ਼ੁਰੂ ਕਰ ਲਈ ਜਿਹੜੀ ਇਹ ਸਾਹੀਵਾਲ ਤੇ ਜਰਸੀ ਨਾਲ ਕ੍ਰੋਸਿੰਗ ਰੱਖਦੀ।
ਇਹ ਜਰਸੀ ਆ ਜਾਂਦੀ ਵੀਰੇ, ਤੇ ਇਹਦੇ ਮਗਰ ਆਹ ਬੱਚਾ ਜੀ ਕਾਲਾ ਆ, ਬੱਚਾ ਜੀ ਮਗਰ ਦੇ।
ਹਾਂਜੀ, ਇਹਦਾ ਬੱਚਾ ਕੀ ਹੈ ਜੀ? ਅੱਛਾ, ਦੋਵਾਂ ਗਾਵਾਂ ਦਾ ਮਗਰ ਬੱਚਾ ਹੀ ਹੈ।
ਹਾਂ ਬ- ਹਾਂ ਬੱਚਾ ਜੀ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਸੂਈ ਨੂੰ ਵੀ ਜੀ ਅੱਜ ਨੂੰ ਕੋਈ ਬਾਰਾਂ ਤਿੰਨ ਦਿਨ ਹੋ ਜਾਏ ਗਾਂ ਨੂੰ।
ਠੀਕ ਹੈ ਜੀ।
ਹਾਂਜੀ, ਆਹ ਡੱਬੀ ਦਾ ਬੱਚਾ ਉਹਦੇ ਪਤਾ ਜੀ,
ਲਓ ਜੀ ਦੋਸਤੋ, ਬੱਚਾ ਤੁਹਾਡੇ ਸਾਹਮਣੇ ਆ ਬੱਧਾ ਜੇ,
ਉਹ ਕਾਲਾ ਬੱਚਾ ਜੀ ਇਹਦਾ।
ਕਾਲਾ ਬੱਚਾ ਦੋਸਤੋ ਆ ਜਰਸੀ ਗਾਂ ਦਾ, ਤੇ ਦੂਜਾ ਜਿਹੜਾ ਡੱਬਾ ਬੱਚਾ ਦੋਸਤੋ ਉਹ ਜਿਹੜੀ ਪਰਲੇ ਪਾਸੇ ਗਾਂ ਬੱਧੀ ਹੈ ਕ੍ਰੋਸ ਹੈ।
ਹਾਂਜੀ, ਦੁੱਧ ਦਸ ਕਿਲੋ ਹੋਊਗਾ, ਦੇਣੀ ਨੌ ਕਿਲੋ ਕਰਕੇ ਆ।
ਠੀਕ ਹੈ ਜੀ।
ਕੋਈ ਥਾਣ ਘੱਟ ਵੱਧ ਹੋਵੇ, ਕੋਈ ਭੂਰ ਛੱਟਾ ਹੋਵੇ, ਉਹਦੀ ਗਾਰੰਟੀ ਹੋਊਗੀ।
ਦੁੱਧ ਹਾਂਜੀ, ਦੁੱਧ ਨੌਂ ਕਿਲੋ ਤਿਆਰ ਹੈ ਜੀ।
ਹਾਂਜੀ, ਸੂਆ ਦੂਸਰਾ ਜੀ।
ਸੂਆ ਦੂਜਾ ਸੂਈ। ਲਓ ਜੀ ਦੋਸਤੋ, ਦਸ ਕਿਲੋ ਦੁੱਧ ਵੈਸੇ ਵੀਰ ਕਹਿੰਦਾ ਤਿਆਰ ਹੈ ਤੇ ਨੌਂ ਕਿਲੋ ਦੁੱਧ ਦੀ ਗਰੰਟੀ ਹੋਊਗੀ। ਆਹ ਦਾ ਕੱਦ ਕਾਠ ਚੈੱਕ ਕਰ ਲਿਓ, ਅਡਰ ਕੁਆਲਿਟੀ ਸੋਹਣੀ ਤਿਆਰ ਕੀਤੀ ਹੈ। ਚੁਆਈ ਵੀਰ ਸਵੇਰੇ ਕਿੰਨੇ ਵਜੇ ਹੋਈ ਹੈ?
ਇਹ ਜੀ ਪੰਜ ਵਜੇ ਦੀ ਚਵਾਈ ਜੀ।
ਅੱਛਾ ਜੀ,
ਆਹ ਟਾਈਮ ਵੇਖ ਲਓ ਕਿੰਨਾ ਆਇਆ ਇਹ ਸ਼ਾਮਾਂ ਸ਼ਾਮਾਂ ਤੱਕ ਮਾਲ ਪੂਰਾ ਬਸ।
ਪੰਜ ਵਜੇ ਦੋਸਤੋ ਚੁਆਈ ਆ, ਦਸ ਵਜੇ ਦਾ ਟਾਈਮ ਹੋ ਗਿਆ ਵੀਡੀਓ ਬਣਾਉਣ ਦਾ। ਤਕਰੀਬਨ ਤੁਸੀਂ ਮੰਨ ਕੇ ਚਲੋ ਵੀ ਪੰਜ ਕੁ ਘੰਟੇ ਦਾ, ਚਾਰ ਸਾਢੇ ਚਾਰ ਪੰਜ ਘੰਟੇ ਦਾ ਟਾਈਮ ਜਿਹੜਾ ਚਵਾਈ ਦਾ ਹੋ ਗਿਆ ਵਾ। ਆਹ ਲਓ ਜੀ, ਚੈੱਕ ਕਰ ਲਓ।
ਲਓ ਜੀ, ਸੋਹਣਾ ਦੋਸਤੋ ਆਰਡਰ ਤਿਆਰ ਕੀਤਾ ਕਰਮ ਵਾਲੀ ਨੇ। ਅੱਛਾ ਵੀਰ, ਧਾਰਾਂ ਧੂਰਾਂ ਚਾਰੇ ਥਣਾਂ ਬਰਾਬਰ ਆਉਂਦੀਆਂ?
ਵੀ ਜੀ ਕੋਈ ਥਣ ਘੱਟ ਵੱਧ ਹੋਵੇ, ਕੋਈ ਪੂਰ ਛੱਟਾ ਹੋਵੇ, ਕੋਈ ਡੋਕਲ ਹੋਵੇ, ਵੱਛੀ ਚੋਣ ਮਾਰੀ ਹੋਵੇ, ਆਪਣੀ ਗਰੰਟੀ ਹੋਊਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ। ਆ ਲਓ ਜੀ, ਬਹੁਤ ਸੋਹਣਾ ਥਣ ਦੋਸਤੋ ਕੁਆਲਿਟੀ ਦਾ।
ਅਜੇ ਦਸ ਵਜੇ, ਅਜੇ ਸਵੇਰੇ ਪੰਜ ਵਜੇ ਪੰਜ ਵਜੇ ਦੀ ਚਵਾਈ ਆ, ਸ਼ਾਮ ਨੂੰ ਵਾਇਆ ਬਣ ਜਾਣੀਆਂ ਪੂਰੀਆਂ ਫੁੱਲ।
ਅੱਛਾ ਜੀ, ਪੂਰਾ ਦੁੱਧ ਹੁਣ ਜਿਹੜਾ ਮਤਲਬ ਗਿਣਤੀ ਵਾਲਾ ਆਪਾਂ ਨੌਂ ਕਿਲੋ ਤੇ।
ਹਾਂ, ਦੋ ਦਸ ਕਿਲੋ ਦਾ ਦੇਣੀ ਨੌ ਕਿਲੋ ਕਰਕੇ ਆ, ਇੱਥੇ ਚਵਾ ਕੇ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਜੇ ਉਹ ਏਦਾਂ ਹਾਂ ਦੋ ਟਾਈਮ ਚੋਲੇ, ਜੇ ਕੋਈ ਗਰੰਟੀ ਤੇ ਕਰੂਗਾ ਤੇ ਪੰਜਾਂ ਦਿਨ ਦੀ ਗਰੰਟੀ ਦਾਂਗੇ।
ਦੋ ਟਾਈਮ ਕੋਈ ਵੀਰ ਆਪਣੀ ਤਸੱਲੀ ਕਰ ਲਈ ਦੁੱਧ। ਠੀਕ ਹੈ ਜੀ, ਪੰਜ ਦਿਨ ਦੀ ਗਾਰੰਟੀ ਹੋਊ ਜੇ ਦੁੱਧ ਪੂਰਾ ਨਾ ਤੇ।
ਹਾਂ, ਪੰਜਾਂ ਦਿਨ ਦੀ ਗਰੰਟੀ ਹੋਊਗੀ।
ਠੀਕ ਹੈ ਜੀ, ਕੀ ਮੁੱਲ ਕਰਨਾ ਜੀ?
ਹਾਂ, ਗਾਂ ਦੇ ਦੀ ਤੀਹ, ਗਾਂ ਦੇ ਦੀ ਤੀਹ ਹਜ਼ਾਰ ਦੀ, ਪਰ ਆਪਾਂ ਲਈ ਭਾਅ ਨਾ ਭਾਅ ਦੇ ਭਾਅ ਦੇ ਦੇਣੀ ਹੈ।
ਹਾਂਜੀ ਹਾਂਜੀ, ਭਾ ਦੇ ਭਾ ਦੀ। ਹਾਂਜੀ ਹਾਂਜੀ ਹਾਂਜੀ,
ਆਪਾਂ ਜ਼ਿਆਦਾ ਲਾਲਚ ਨਹੀਂ ਕਰਨਾ। ਆਪਾਂ ਗਾਂ ਦੇ ਦਾਂਗੇ ਪੰਜੀ ਹਜ਼ਾਰ ਦੀ,
ਗੁੰਜਾਇਸ਼
ਦੋ ਹਜ਼ਾਰ ਰੁਪਏ ਛੱਡ ਦਾਂਗੇ, ਤੇਈ ਹਜ਼ਾਰ ਦੇ ਦਾਂਗੇ, ਇੱਕ ਹਜ਼ਾਰ ਛੱਡ ਦਾਂਗੇ।
ਤੇਈ ਹਜ਼ਾਰ ਹੋ ਗਿਆ। ਹੋਰ ਹੈਗੀ ਜੈਸ ਕੋਈ? ਬਾਈ ਹਜ਼ਾਰ ਹੋ ਗਿਆ। ਮੈਂ ਨਾ ਪੂਰੇ ਵੀਹ ਦੀ ਕਰ ਲਈਏ ਹੁੰਦਾ ਨਹੀਂ।
ਬਾਕੀ ਕੋ ਫੋਨ ਬਾਕੀ ਕੋ ਫੋਨ ਲਾਵੇ ਭੈਣ ਭਰਾ, ਇੱਕ ਲਾਲ ਗਾਂ ਪੰਜ ਹਜ਼ਾਰ ਦੀ ਦਵਾਂਗੇ, ਦੁੱਧ ਪੰਜ ਕਿਲੋ ਹੋਊਗਾ। ਆਓ ਬਾਹਰ ਵੱਜੀ ਜੇ, ਉਹ ਵੀ ਖਾ ਜਾਣੀ,
ਅੱਛਾ ਜੀ, ਆਹ ਜਿਹੜੀ ਵਧੀਆ ਮੈਂ ਕਹਿੰਦਾ ਮੈਂ ਪੂਰੇ ਵੀਹ ਹਜ਼ਾਰ ਦੀ ਕਰ ਲਈ
ਇੱਕੀ ਹਜ਼ਾਰ ਦੇ ਦਾਂਗੇ।
ਜਾਣ ਦੇ ਪੂਰੇ ਵੀਹ ਦੀ।
ਫੋਨ ਲਾਵੇ ਬਾਕੀ ਕੋ ਭੈਣ ਭਰਾ, ਕੋਈ ਥਾਨ ਘੱਟ ਵੱਧ ਹੋਵੇ, ਪਾਣੀ ਜਾ ਕੇ ਭੈਣ ਚੋਲੇ ਨਿਆ ਚੋਲੇ, ਚੋਣ ਵੀ ਇੰਨੀ ਪੋਲੀ ਆ, ਕੋਈ ਅੰਤੀ ਨਹੀਂ, ਮੋਟਰ ਚਾਹੀਦੀ ਨਾ ਪਾਣੀ ਵਾਲੀ, ਉਦਾਂ ਆਉਂਦੀ ਏ।
ਲਓ ਜੀ, ਕਰੋ ਚੈੱਕ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਡਿਮਾਂਡ ਦੋਸਤੋ ਵੀਰ ਨੇ ਪੰਜੀ ਹਜ਼ਾਰ ਰੁਪਇਆ ਰੱਖੀ ਜੇ ਤੇ ਵੀਹ ਹਜ਼ਾਰ ਦੇ ਵਿੱਚ ਤੁਹਾਡਾ ਆਇਆ ਗਿਆ ਦਾ ਜਿਹੜਾ ਮਾਨਤਾਨ ਛੋਟ ਛੱਪਾ ਮੌਕੇ ਤੇ ਕੀਤਾ।
ਸਿੰਘ ਵੀ ਨਿੱਕੇ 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 ਸਿੰਘ ਫੋਨ ਦੇ ਵਿੱਚ ਭਾਣੇ ਵੱਡੇ ਜਾ ਆਪਣੀ ਵੀਡੀਓ 'ਚ।
ਨਹੀਂ ਚਲੋ ਸਿੰਘ ਤੇ ਆ ਜਿਹੜਾ ਝੁੰਗਾ ਜਿਹਾ ਸਿੰਘ ਜਿਹਨੂੰ ਆਖਦੇ ਨੇ ਹੈਗਾ ਨਿਕਲਿਆ ਹੈ ਨਾ।
ਹਾਂ, ਨਿੱਕੇ ਨਿੱਕੇ ਸਿੰਘ ਮਾੜੇ ਮਾੜੇ ਫੋਟੋ ਫੋਟਾ
ਹਾਂ, ਮੈਂ ਲਾ ਕੇ ਕਰਕੇ ਵਿਖਾ ਦਿੰਦਾ ਕੈਮਰਾ। ਬਾਕੀ ਦੋਸਤੋ ਦਿੱਕਤ ਕੋਈ ਨਹੀਂ ਕਿਉਂਕਿ ਸਿੰਗ ਤਿੱਖੇ ਨਹੀਂ ਕਿ ਉੱਤੋਂ ਗੋਲ ਕੀਤੇ ਹੋਏ ਆ।
ਸਿੰਘ ਜਿੱਦੀ ਮੋਟਰਸਾਈਕਲ ਚਾਬੀ ਹੈ ਨਾ, ਉਹਦੇ ਤੇ ਸਿੰਘ ਹੋਣਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੋਬਨ, ਇਹ ਤੋਂ ਅੱਗੇ ਦੋ ਨੰਬਰ ਦੀ ਡਿਟੇਲ।
ਇਹ ਜੀ ਇਹਨੂੰ ਗਾਂ ਸੂਈ ਨਾਲ ਜਿਹਨੂੰ ਪੰਜ ਦਸ ਦਿਨ ਹੋ ਜੇ ਜਿਹਨੂੰ ਦੁੱਧ ਤੋਂ ਗਾਂ ਹੋਊਗਾ ਕੋਈ ਸੋਲਾਂ ਸਾਢੇ ਸੋਲਾਂ ਸੋਲਾਂ ਕਿਲੋ ਲੀਟਰ ਵਾਲਾ ਦੋਵਾਂ ਟਾਈਮਾਂ ਦਾ।
ਹਾਂਜੀ, ਅੱਛਾ ਜੀ, ਦੋਵੇਂ ਟਾਈਮ ਦੀ ਚਵਾਈ ਹੈ ਨਾ। ਠੀਕ ਹੈ ਜੀ,
ਆ ਅੱਠ ਕਿਲੋ ਸਾਢੇ ਅੱਠ ਕਿਲੋ ਇੱਕ ਡੰਗ ਦੋਗਾ, ਸਾਢੇ ਅੱਠ ਕਿਲੋ ਇੱਕ ਡੰਗ ਦੋਗੇ, ਬੱਚੇ ਨੂੰ ਛੱਡ ਕੇ।
ਇੱਕ ਟਾਈਮ ਦਾ ਜਿਹੜਾ ਦੇਣ ਦੀ। ਹਾਂ, ਇਹਦੇ ਮਗਰ ਵੀ ਵੱਛਾ ਹੀ ਹੈ।
ਇਹਦੇ ਮਗਰ ਅੱਛਾ ਜੋ ਡੱਬਾ ਬੱਚਾ ਜਿਹਦਾ
ਠੀਕ ਹੈ ਜੀ, ਡੱਬਾ ਬੱਚਾ ਦੋਸਤੋ ਇਹਦਾ ਮੈਂ ਤੁਹਾਨੂੰ ਦੁਬਾਰਾ ਕਰਾਂ ਫੇਰ ਬੱਚੇ ਦੋਵੇਂ ਵਿਖਾ ਦੇਣਾ। ਆ ਲਓ ਜੀ, ਚੈੱਕ ਕਰ ਲਓ, ਬੱਚੇ ਦੋਵੇਂ ਦੋਸਤੋ ਸਹੀ ਸਲਾਮਤ ਜੇ। ਅੱਛਾ ਦੁੱਧ ਵੀਰ ਹੁਣ ਸੋਲਾਂ ਕਿਲੋ ਦੱਸਿਆ ਹੈ ਨਾ,
ਦੋ ਸੋਲਾਂ ਕਿਲੋ ਦਾ ਦੇਣੀ ਪੰਦਰਾਂ ਕਿਲੋ ਕਰਕੇ ਆ ਗਾਰੰਟੀ ਵਾਲਾ।
ਪੰਦਰਾਂ ਕਿਲੋ ਦੁੱਧ ਦੀ ਗਰੰਟੀ ਵੀ ਹੈਗੀ ਹੈ ਨਾ।
ਹਾਂ, ਕੋਈ ਥਣ ਘੱਟ ਵੱਧ ਹੋਵੇ, ਕੋਈ ਭੂਰ ਛੱਟਾ ਹੋਵੇ, ਕੋਈ ਡੋਕਲ ਹੋਵੇ, ਉਹਦੀ ਜ਼ਿੰਮੇਵਾਰੀ ਹੋਊਗੀ।
ਤੇ ਇਹ ਸੂਆ ਕਿੰਨਾ ਸੀ?
ਇਹ ਵੀ ਸੁਬਾ ਦੂਸਰਾ ਹੀ।
ਦੂਸਰਾ ਸੂਆ ਹੈ।
ਹਾਂ,
ਕੱਢੀਏ ਲਈ ਆਈ ਬਾਅਦ ਚ। ਲਓ ਜੀ ਦੋਸਤੋ, ਦੋਵੇਂ ਗਾਵਾਂ ਦੂਜਾ ਦੂਜਾ ਸੂਆ ਸੂਈਆਂ ਜੇ, ਪੰਦਰਾਂ ਸੋਲਾਂ ਕਿਲੋ ਦੁੱਧ ਜਿਹੜਾ ਤਿਆਰ ਆ।
ਬਾਕੀ ਚਿਹਰਾ ਚੂਰਾ ਬੜਾ ਪਾਰਟੀ ਪੂਰੀ ਚੰਗੀ ਸਾਂਭ ਸੰਭਾਲ ਵਾਲੀ ਏ।
ਆ ਲਓ ਜੀ, ਚੈੱਕ ਕਰੋ। ਹਾਂਜੀ, ਆ ਲਓ ਜੀ, ਚੈੱਕ ਕਰੋ ਦੋਸਤੋ, ਇਹਦੀਆਂ ਬਰੀਕੀਆਂ ਤੁਹਾਨੂੰ ਵਿਖਾ ਦਿੰਦਾ। ਵੀਰ ਮੋੜ ਦਾ ਬੈਗ ਤੇ ਤੁਹਾਨੂੰ ਜਿਹੜੀਆਂ ਥਣਾਂ ਤੇ ਕੁਆਲਿਟੀ ਦੀ ਦੇਖੋ, ਨਾੜਾਂ ਜਿਹੜੀਆਂ ਲੱਗੀਆਂ ਹਵਾਨੇ ਨੂੰ ਦੋਸਤੋ, ਮੋਟੀਆਂ ਮੋਟੀਆਂ ਨਾੜਾਂ ਵੇਖਿਆ ਤੁਹਾਨੂੰ ਮੈਂ ਵਿਖਾਉਣਾ।
ਬਾਕੀ ਦੂਸਰੀ ਗੱਲ ਇਹ ਆ ਵੀ ਹੈਗੀ ਠੰਡੀ ਆ।
ਲਓ ਜੀ, ਆਹ ਕਰੋ ਜੀ ਚੈੱਕ, ਆਹ ਵੇਖੋ ਜੀ ਦੋਸਤੋ।
ਇਹ ਆ ਵੀ ਕਿਸੇ ਨੇ ਸਾਂਭੀ ਨਹੀਂ ਆ, ਥੋੜੀ ਗੋਲੀ ਆ, ਗੱਲ ਹੋਰ ਕੋਈ ਨਹੀਂ ਰੱਖੀ ਨੂੰ।
ਹਾਂਜੀ, ਲਓ ਜੀ, ਚੈੱਕ ਕਰ ਲਓ, ਲੈ ਜਾਓ ਜੀ। ਆਹ ਲਓ ਜੀ, ਫੇਸ ਕੁਆਲਿਟੀ ਬਿਲਕੁਲ ਦੋਸਤੋ ਨਿੱਕਾ ਜਿਹਾ ਫੇਸ, ਨਿੱਕੇ ਨਿੱਕੇ ਕੰਨ, ਕੱਦ ਕਾਠ ਬਹੁਤ ਵੱਡਾ। ਚਲੋ ਜੀ, ਪੰਦਰਾਂ ਸੋਲਾਂ ਕਿਲੋ ਦੁੱਧ ਜਿਹੜਾ ਮੌਕੇ ਦਾ ਚਵਾਉਂਦੀ ਆ, ਸੂਈ ਸਵਾਈ ਆ ਗਾਂ। ਕੋਈ ਵੀਰ ਆਵੇ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਸਕਦਾ। ਆ ਲਓ ਜੀ ਦੋਸਤੋ, ਆਹ ਵੇਖੋ ਚੀਜ਼ਾਂ ਜੀ।
ਬਾਕੀ ਠੰਡੀ ਠੰਡੀ ਬੜੀ ਹੈ।
ਲਓ ਜੀ, ਕਰੋ ਚੈੱਕ ਜੀ। ਅੱਛਾ ਜੋਬਨ, ਇਹਦਾ ਮੁੱਲ
ਇਹਦਾ ਮੁੱਲ ਤੁਸੀਂ ਆਪ ਹੀ ਦੱਸ ਦਿਓ ਕਿੰਨੇ ਦੇ ਦਈਏ।
ਜੈ ਜੈ ਮੁੱਲ ਕਰਨਾ ਨਿਗਾ ਜੀ।
ਆਪਾਂ ਦੋ ਤਿੰਨ ਹਜ਼ਾਰ ਵਾਲੀ ਆ, ਜੇ ਆਪਾਂ ਜ਼ਿਆਦਾ ਲਾਲਚ ਕਰੀਏ ਫਿਰ ਡੰਗਰ ਨਹੀਂ ਵਿਕਦਾ, ਤੇ ਉਹ ਉਹ ਡੰਗਰ ਤਿੰਨ ਚਾਰ ਵੇਚ ਹੀ ਲਈਦੇ ਆ, ਜਾਂ ਵੀਡੀਓ ਪਾ ਕੇ ਵੇਚ ਲਈਏ ਜਾਂ ਉੱਦਾਂ ਵੇਚ ਲਈਏ।
ਹਾਂ, ਨਹੀਂ ਹੈਗਾ। ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਆਪਾਂ ਗਾਂ ਦੇ ਦੇਂਗੇ ਪੈਂਤੀ ਹਜ਼ਾਰ ਦੀ,
ਕਿੰਨਾ ਕੁ ਮਾਨ ਫਿਰ ਇੱਕ ਹੀ ਵਾਰੀ ਕਰਦੇ,
ਦੋ ਹਜ਼ਾਰ ਰੁਪਏ ਕਰ ਦਈਏ,
ਪੂਰਾ ਤੀਹ ਕਰ ਦਈਏ,
ਬੱਤੀ ਹਜ਼ਾਰ ਦੀ ਦੇ ਦਾਂਗੇ।
ਪੂਰਾ ਹੀ ਤੀਹ ਜਾਣਦੇ।
ਪੂਰੇ ਤੀਹ ਹਜ਼ਾਰ ਦੀ ਗਾਂ ਦਾ ਵਾ, ਤੀਹ ਹਜ਼ਾਰ ਦੀ ਗਾਂ ਦੇਂਦਾ ਨਹੀਂ ਕੋਈ ਪੰਦਰਾਂ ਕਿਲੋ ਵਾਲੀ।
ਠੀਕ ਹੈ ਜੀ।
ਇਹ ਨਹੀਂ ਆ ਵੀ ਜਾਂ ਕੋਈ ਗੱਲਾਂ ਵਾਲਾ ਚੋ ਚਵਾ ਕੇ ਦਾਂਗੇ ਦੁੱਧ।
ਪੰਦਰਾਂ ਕਿਲੋ ਦੁੱਧ, ਦੋ ਹਜ਼ਾਰ ਰੁਪਈਆ ਇੱਕ ਲੀਟਰ ਦਾ।
ਹਾਂ ਹਾਂ, ਜਿੱਦਾਂ ਮਰਜ਼ੀ ਕੋਈ ਲਾ ਲੇ, ਪਰ ਦੇਂਦਾ ਜੀ ਕੋਈ ਤੀਹ ਹਜ਼ਾਰ ਦੀ ਗਾਂ ਪੰਦਰਾਂ ਕਿਲੋ ਵਾਲੀ।
ਠੀਕ ਹੈ ਜੀ, ਠੀਕ। ਲਓ ਜੀ, ਚੈੱਕ ਕਰ ਲਓ, ਤੀਹ ਹਜ਼ਾਰ ਰੁਪਈਆ ਦੋਸਤੋ ਇਹਦਾ ਮੌਕੇ ਦਾ ਵੈਸੇ ਡਿਮਾਂਡ ਪੈਂਤੀ ਹਜ਼ਾਰ ਰੁਪਈਆ, ਤੀਹ ਹਜ਼ਾਰ ਰੁਪਈਆ। ਤੇ ਜੇ ਕੋਈ ਵੀਰ ਜੋੜਾ ਖੜਦਾ ਤੇ ਤੀਹ ਦੀ ਵੀਹ ਦੋਵਾਂ ਦਾ ਪੰਜਾਹ ਬਣਦਾ।
ਜੋੜਾ ਕੋਈ ਖੜੂਗਾ ਤੇ ਜੋੜ ਬਾਕੀ ਜੋੜੇ ਦਾ ਕਿਹਨੇ ਆਪਣਾ ਹਿਸਾਬ ਲਾ, ਕਿਹਨੇ ਇਕੱਲੀ ਲੈਣੀ, ਕਿਹਨੇ ਜੋੜਾ ਨਾ, ਉਹ ਕਿਹਨੇ ਆਪਦਾ ਹਿਸਾਬ ਲਾਉਣਾ ਆਪਣੇ ਦਾ।
ਹਾਂ, ਨਹੀਂ ਆਪਾਂ ਹਿਸਾਬ ਇਹ ਤੁਹਾਨੂੰ ਦੱਸਤਾ ਵੀ ਜੋੜੇ ਦਾ ਬਣਦਾ ਪੰਜਾਹ ਹਜ਼ਾਰ ਰੁਪਈਆ।
ਹਾਂ, ਅੱਜ ਅੱਜ ਜਿੱਦਾਂ ਮਰਜ਼ੀ ਲਾ ਲਓ ਤੁਸੀਂ ਹੁਣ।
ਠੀਕ ਹੈ ਜੀ। ਕਿੰਨਾ ਕੁ ਮਾਨ ਤੁਹਾਡਾ ਹੁੰਦਾ ਜੇ ਕੋਈ ਜੋੜਾ ਹੀ ਖੜਦਾ ਤੇ ਹੈ ਸਕਦੀ ਗੁੰਜਾਇਸ਼ ਕੋਈ ਥੋੜੀ ਬੜੀ?
ਜੇ ਕੋਈ ਜੋੜਾ ਇਕੱਠਾ ਲਵੇ ਨਾ ਤੇ ਇੱਕ ਹਜ਼ਾਰ ਰੁਪਏ ਦਾ ਮਾਨ ਹੋਊਗਾ।
ਹਾਂ, ਉਣੰਜਾ ਹਜ਼ਾਰ ਰੁਪਈਆ।
ਹਾਂ,
ਠੀਕ ਹੈ ਜੀ, ਬਹੁਤ ਰੇਟ ਜਾਇਜ਼ ਹੈ ਦੋਸਤੋ, ਕਿਉਂਕਿ ਜ਼ਿਆਦਾ ਨਹੀਂ ਮੈਂ ਕਹਿੰਦਾ।
ਕਿਉਂਕਿ ਪੰਦਰਾਂ ਕਿਲੋ ਵਾਲੀ ਗਾਂ ਕੋਈ ਦਿੰਦਾ ਨਹੀਂ ਆ ਤੀਹ ਬੱਤੀ ਦੀ।
ਹਾਂ
ਚਲੋ ਆਪਾਂ ਲਈ ਭਾਣਾ ਏ, ਆਪਾਂ ਲਈ ਡੰਗਰਾਂ ਵਾਲੀ, ਜੋ ਡੰਗਰ ਚਾਰ ਪੰਜ ਲਿਆਂਦੇ, ਚਲੋ ਵਿੱਚੋਂ ਵੇਚ ਬੁੱਝ ਲਈਏ, ਉਹ ਕੱਲੀ ਬਹਿ ਜੀ ਉਹ ਗਾਂ ਡੰਗਰਾਂ ਦੀ
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ ਦੋਸਤੋ, ਦੋਵੇਂ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ, ਤਸੱਲੀ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਕਰ ਲਓ, ਤੁਹਾਡਾ ਹੱਕ ਬਣਦਾ। ਤੇ ਇਹ ਤੋਂ ਬਿਨਾਂ ਇੱਕ ਵੀਰ ਦੇ ਕੋਲ ਮੱਝ ਹੈ, ਮੈਂ ਮੱਝ ਵੀ ਤੁਹਾਨੂੰ ਵਿਖਾ ਦਿੰਦਾ।
ਜਮਾਂ ਭਰ।
ਲਓ ਜੀ, ਚੈੱਕ ਕਰ ਲਓ, ਪਹਿਲਾ ਸੂਆ, ਝੋਟੀ ਚਾਰ ਦੰਦ ਮੂੰਹ। ਚਵਾਈ ਦੋਸਤੋ ਵੀਰ ਨੇ ਕਰਤੀ ਆ, ਤਾਂ ਕਰਕੇ ਵੀਰ ਕਹਿੰਦਾ ਵੀ ਲੇਟ ਚੋ ਕੇ ਲਿਆਂਦੀ ਆ ਕੋਈ ਤਕਰੀਬਨ ਜੇ।
ਹੁਣ ਇਹ ਚੋ ਕੇ ਲਿਆਂਦੀ ਆ, ਕੋਈ ਪੰਦਰਾਂ ਵੀਹ ਮਿੰਟ ਲੱਥੀ ਨੂੰ ਹੋਏ ਹੋਣਗੇ ਮੱਝ ਨੂੰ ਜੀ।
ਹਾਂਜੀ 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 ਹਾਂਜੀ।
ਤੇ ਕੱਟੀ ਮਗਰ ਆ, ਮੂੰਹ ਦੀ ਚਾਰ ਦੰਦ ਆ, ਸੂਆ ਪਹਿਲਾ ਏ।
ਲੈ ਲਓ ਜੀ, ਚੈੱਕ ਕਰ ਲਓ।
ਬਾਕੀ
ਲਓ ਜੀ, ਚੈੱਕ ਕਰ ਲਓ ਦੋਸਤੋ, ਫੇਰ ਵੀ ਕਰਮਾਈ ਨੇ ਸੋਹਣਾ ਆਰਡਰ ਤਿਆਰ ਕੀਤਾ ਵਾ। ਇੱਕੋ ਘੰਟਾ ਜੇ ਇੱਥੇ ਤਕਰੀਬਨ ਵੀਰ ਦੇ ਕੋਲ ਆਈ ਨੂੰ ਪੰਦਰਾਂ ਵੀਹ ਮਿੰਟ ਹੋਏ ਤੇ ਚਵਾਈ ਹੋਈ ਨੂੰ ਸਿਰਫ ਇੱਕ ਘੰਟੇ ਦਾ ਟਾਈਮ ਹੋਇਆ ਜੀ। ਆ ਚਾਰੇ ਥਣ ਨਿਖੜਵੇਂ ਗੈਪ 'ਚ ਲੱਗੇ ਆ। ਵੀਰ ਤੋਂ ਮੁੱਲ ਆਪਾਂ ਮੈਂਸ਼ਨ ਕਰ ਲੈਂਦੇ।
ਕੋਈ ਔਲ ਨਹੀਂ ਝੋਟੀ ਕਰਦੀ ਹੋਊਗੀ, ਕੱਟੀ ਛੱਡ ਕੇ ਭਾਵੇਂ ਦੋਵੇਂ ਬੰਨੇ ਬਹਿ ਕੇ ਮੈਂ ਚੋਲੋ।
ਠੀਕ ਹੈ ਜੀ,
ਜਿਹੜਾ ਦੁੱਧ ਦਸ ਕਿਲੋ ਹੋਊਗਾ ਤੇ ਚੋਈ ਚਵਾਈ ਮੈਂ ਆ, ਬਾਕੀ ਕੋਈ ਚੋ ਕੇ ਲਈ ਕੋਈ ਗੱਲ ਨਹੀਂ।
ਠੀਕ। ਹਾਂਜੀ, ਕੀ ਮੁੱਲ ਕਰਨਾ ਇਹਦਾ?
ਮੁੱਲ ਇੱਕ ਪੰਜ ਦੀ ਮੈਂ ਦੇ ਦਈਏ।
ਜ਼ਿਆਦਾ ਨਹੀਂ ਹੁੰਦਾ
ਝੋਟੀ ਚ ਬੜੀ ਸਾਫ ਜੀ, ਹੁਣ ਤੇ ਚੋਈ ਚਵਾਈ ਹੈ, ਮਾਲ ਨੁੱਚੜੀ ਆ ਇਹੋ।
ਗੁੰਜਾਇਸ਼ ਬਿਲਕੁਲ ਜੈ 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 ਮੁੱਲ ਕਰੀਏ। ਹਾਂਜੀ, ਇੱਕੇ ਵਾਰੀ ਮੁੱਲ ਫਿਰ ਮਨੋਂ ਕਰ ਦਈਏ ਜਿੰਨੀ ਗੁੰਜਾਇਸ਼ ਕਰਨੀ।
ਹਾਂਜੀ ਹਾਂਜੀ, ਪੂਰੇ ਨੱਬੇ ਹਜ਼ਾਰ ਦੀ ਮੈਂ ਦੇਣਾ, ਘੜੀ ਮੁੜੀ ਨਹੀਂ ਕਹਿਣਾ।
ਦੁੱਧ ਅੱਠ ਕਿਲੋ ਹੈਗਾ ਪੂਰਾ, ਦਸ ਕਿਲੋ ਹੈ ਜੀ।
ਦਸ ਕਿਲੋ ਹੋਊਗਾ। ਹਾਂ, ਜੇ ਦਸ ਦਿਨਾਂ ਦੀ ਮੈਂ ਸੂਈ, ਮੈਂ ਮੂਲਾ ਮਾਂ ਦੁੱਧੋਂ ਵਧਣੀ ਆ ਝੋਟੀ ਅਜੇ।
ਠੀਕ ਹੈ ਜੀ। ਲਓ ਜੀ ਦੋਸਤੋ, ਕਰੋ ਚੈੱਕ, ਪਹਿਲਾ ਸੂਆ, ਚਾਰ ਦੰਦ ਝੋਟੀ।
ਅਜੇ ਆਪਾਂ ਕੋਈ ਝੱਬੂ ਨਹੀਂ ਪਾਇਆ, ਕੁਝ ਨਹੀਂ ਕੀਤਾ, ਅਜੇ ਲਾ ਲਾ ਕੇ ਹਟੇ ਆ ਤੇ ਚੋ ਕੇ ਆਈ ਆ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਚਵਾ ਮੈਂ ਹੀ ਚਵਾ ਦਾਂਗੇ ਦੋ ਟਾਈਮ।
ਠੀਕ ਹੈ ਜੀ।
ਹਾਂ ਹਾਂ, ਜਿਹੜੇ ਮੈਨੂੰ ਪਸੰਦ ਆਊਗਾ ਚੋਲੇ, ਦੋ ਦਸ ਕਿਲੋ ਹੋਊਗਾ ਲੋਹੇ ਵਰਗਾ।
ਆ ਜਿਹੜੇ ਵੀਰ ਨੂੰ ਪਸੰਦ ਆਊਗੀ ਚੋਲੇ ਆਪਦੀ ਆ ਕੇ ਬੇਸ਼ੱਕ ਆਪਦੀ ਵੀਡੀਓ ਕਾਲ ਤੇ ਚਲੇ, ਹਨਾ। ਠੀਕ ਹੈ ਜੀ। ਤੇ ਇਹਦੇ ਮਗਰ ਦੋਸਤੋ ਬੱਚਾ ਆ ਕੱਟੀ ਬੱਚੀ ਕੱਟੀ ਅੱਠ ਆਇਓ ਮੜੀ।
ਆ ਕੱਟੀ ਮਗਰ ਜਾ ਦੀ ਦੀ ਏ।
ਆ ਲਓ ਜੀ ਦੋਸਤੋ, ਚੈੱਕ ਕਰ ਲਓ, ਕੱਟੀ ਜੇ ਮਗਰ ਦੋ ਮੱਝਾਂ ਮਿਲਣੀਆਂ ਤੁਹਾਨੂੰ ਨੱਬੇ ਹਜ਼ਾਰ ਰੁਪਏ ਦੇ ਵਿੱਚ।
ਦੋਸਤੋ ਤਿੰਨੇ ਪਸ਼ੂ ਸੂਏ ਸਵਾਏ ਆ, ਤਸੱਲੀ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਜ਼ਰੂਰ ਕਰ ਲਓ। ਐਡਰੈਸ ਇੱਕ।
ਬਾਕੀ ਆਪਣ ਕੇ ਇਹੋ ਹੀ ਡੰਗਰ ਜੀ, ਬਾਕੀ ਮੇਰਾ ਵੀ- ਭੈਣ ਵੀਰ ਮੇਰਾ ਭਰਾ ਕੋਈ ਗੁੱਸਾ ਨਾ ਕਰੇ, ਇਹੋ ਡੰਗਰ ਇਹੋ ਡੰਗਰ ਦਾ ਫੋਨ ਲਾ ਦੇ ਕੋਈ।
ਹਾਂਜੀ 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 ਠੀਕ ਹੈ ਜੀ, ਠੀਕ ਹੈ
ਹਾਂ, ਜਿਹੜਾ ਵੀ ਡੰਗਰ ਹੋਏਗਾ ਵੀਡੀਓ ਪਾ ਕੇ ਡੰਗਰ ਜਾਣਾ ਹੈ।
ਠੀਕ ਹੈ ਠੀਕ ਹੈ ਜੀ।
ਹਾਂ,
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ ਵੀਰ ਦਾ, ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ, ਨਾਂ ਜੋਬਨ, ਪਿੰਡ ਚਾਟੀ ਮੈਂ ਸ਼ਹਿਰ ਅੰਮ੍ਰਿਤਸਰ, ਚਿਗੜੀ ਮਸਾਲ।
ਠੀਕ ਹੈ ਜੀ, ਧੰਨਵਾਦ ਦੋਸਤੋ, ਵਧੀਆ ਖਾਲਸਾ।
ਬਾਕੀ ਫੋਨ ਲਾ ਕੇ ਜਿਹੜਾ ਮੇਰੇ ਵੀਰ ਭਰਾ ਫੋਨ ਲਾ ਕੇ ਆਇਆ ਕਰੋ।
ਓਕੇ ਜੀ, ਓਕੇ ਜੀ।